ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਜੇਕਰ ਨਹੀਂ ਠੀਕ ਤਾਂ ਇਹ ਵੀਡੀਓ ਸੁਣਨ ਤੋਂ ਬਾਅਦ ਯਕੀਨਨ ਹੀ ਤੁਸੀਂ ਠੀਕ ਹੋ ਜਾਓਗੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦਾ ਤਰੀਕਾ ਸਾਂਝਾ ਕਰਨ ਜਾ ਰਹੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਵਚਨ ਕਰਦੇ ਸੀ ਕਿ ਭਾਈ ਜੇਕਰ ਕਲਯੁਗ ਦੀ ਭਿਆਨਕ ਮਾਰ ਤੋਂ ਬਚਣਾ ਏ ਤਾਂ ਫਿਰ ਚੁੱਪਚਾਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਫੜ ਲਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਜ਼ੀਆਂ ਲਾਓ, ਬੇਨਤੀਆਂ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ ਇਹ ਕਲਯੁਗ ਤੋਂ ਬਚਾ ਲਓ। ਕਿਉਂਕਿ ਸੰਗਤ ਜੀ, ਇਹ ਜੋ ਕਲਯੁਗ ਆ ਨਾ, ਜਿਹਦੇ ਉੱਤੇ ਇਹ ਪ੍ਰਭਾਵ ਪਾ ਲੈਂਦਾ ਏ, ਫਿਰ ਉਹ ਮਨੁੱਖ ਦਾ ਆਪਣੇ ਆਪ ਦੇ ਉੱਤੇ ਕੋਈ ਵੱਸ, ਕੋਈ ਕੰਟਰੋਲ ਨਹੀਂ ਰਹਿੰਦਾ। ਇਹ ਕਲਯੁਗ ਉਸ ਇਨਸਾਨ ਤੋਂ ਮਾੜੇ ਤੋਂ ਮਾੜੇ ਕੰਮ ਕਰਵਾ ਲੈਂਦਾ ਹੈ। ਕਲਯੁਗ ਦਾ ਕੰਮ ਹੀ ਇਹ ਆ, ਗੁਰੂ ਚਰਨਾਂ ਤੋਂ ਦੂਰ ਕਰਨਾ, ਮਾੜੇ ਕੰਮ ਕਰਵਾਉਣਾ। ਤੇ ਇਹ ਕਲਯੁਗ ਕਈ ਤਰੀਕਿਆਂ ਦੇ ਨਾਲ, ਕਈ ਰੂਪਾਂ ਦੇ ਵਿੱਚ ਆ ਕੇ ਇਨਸਾਨ ਨੂੰ ਭਰਮਾਉਣ ਦਾ ਯਤਨ ਕਰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਤੋਂ ਦੂਰ ਕਰਨ ਦਾ ਯਤਨ ਕਰਦਾ ਹੈ। ਕਿਉਂਕਿ ਕਲਯੁਗ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ ਕਿ ਜੇਕਰ ਇਹ ਮਨੁੱਖ ਗੁਰੂ ਚਰਨਾਂ ਦੇ ਨਾਲ ਜੁੜਿਆ ਰਿਹਾ ਤਾਂ ਫਿਰ ਇਹਦੇ ਉੱਤੇ ਮੇਰਾ ਕੋਈ ਅਸਰ ਨਹੀਂ ਹੋਣਾ। ਇਹ ਗੁਰੂ ਚਰਨਾਂ ਤੋਂ ਦੂਰ ਹੋਵੇਗਾ ਤਾਂ ਹੀ ਇਹਨੂੰ ਮੈਂ ਆਪਣੇ ਵੱਸ ਵਿੱਚ ਕਰਾਂਗਾ। ਸੋ ਜੇ ਕਲਯੁਗ ਦੀ ਮਾਰ ਤੋਂ ਬਚਣਾ ਹੈ, ਕਲਯੁਗ ਦੇ ਪ੍ਰਭਾਵ ਤੋਂ ਬਚਣਾ ਹੈ, ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਫੜ ਕੇ ਰੱਖਣੇ ਆ। ਹੁਣ ਤੁਸੀਂ ਕਹੋਗੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਕਿੰਜ ਫੜੀਏ? ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਗੁਰਮੰਤਰ, ਮੂਲ ਮੰਤਰ, japji sahib ਜੀ ਦੀ ਬਾਣੀ ਇਹ ਕੀ ਆ? ਇਹ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਨੇ। ਜੇਕਰ ਤੁਸੀਂ ਗੁਰਮੰਤਰ ਦੇ ਲੜ ਲੱਗੇ ਹੋ, ਭਾਵ ਕਿ ਹਰ ਰੋਜ਼ ਗੁਰਮੰਤਰ ਜਪਦੇ ਹੋ, ਵਾਹਿਗੁਰੂ ਜੀ ਦਾ ਜਾਪ ਕਰਦੇ ਹੋ, ਸਿਮਰਨ ਕਰਦੇ ਹੋ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋ, japji sahib ਜੀ ਦੀ ਬਾਣੀ ਦਾ ਪਾਠ ਕਰਦੇ ਹੋ, ਤਾਂ ਸਮਝੋ ਸਤਿਗੁਰੂ ਸੱਚੇ ਪਾਤਸ਼ਾਹ ਹਰ ਵਕਤ ਤੁਹਾਡੇ ਨਾਲ ਆ। ਇਹ ਕਲਯੁਗ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦਾ। ਇਹ ਕਲਯੁਗ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਭਰਮਾ ਨਹੀਂ ਸਕਦਾ। ਸੋ ਇਸ ਕਰਕੇ ਜੇ ਕਲਯੁਗ ਦੇ ਪ੍ਰਭਾਵ ਤੋਂ ਬਚਣਾ ਹੈ ਤਾਂ ਹਰ ਵੇਲੇ ਗੁਰਮੰਤਰ, ਮੂਲ ਮੰਤਰ ਜੀ ਦਾ ਸਹਾਰਾ ਲੈਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਸਿਮਰਨ ਕਰੋ, ਭਾਵੇਂ ਤੁਸੀਂ ਪੰਜ ਦਸ ਮਿੰਟ ਵਾਹਿਗੁਰੂ ਵਾਹਿਗੁਰੂ ਜਪ ਲਓ, ਫਿਰ ਮੂਲ ਮੰਤਰ ਜੀ ਦਾ ਜਾਪ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ। ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰ ਲਓ, ਪਰ ਕਰੋ ਪੂਰੇ ਮਨ ਦੇ ਨਾਲ, ਇੱਕ ਮਨ ਇੱਕ ਚਿੱਤ ਹੋ ਕੇ। ਪਾਠ ਭਾਵੇਂ ਤੁਸੀਂ ਘੱਟ ਕਰ ਲਿਆ ਕਰੋ, ਪਰ ਕਰਿਆ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ ਵੀ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਸਾਹਮਣੇ ਬੈਠੇ ਆ ਤੇ ਅਸੀਂ ਉਹਨਾਂ ਨੂੰ ਇਹ ਬਾਣੀ ਪੜ੍ਹ ਕੇ ਸੁਣਾ ਰਹੇ ਆ। ਅਸਲ ਦੇ ਵਿੱਚ ਇਹ ਬਾਣੀ ਗੁਰੂ ਸਾਹਿਬ ਜੀ ਦੀਆਂ ਗੱਲਾਂ ਨੇ ਜੋ ਉਹਨਾਂ ਦੇ ਪਵਿੱਤਰ ਰਸਨਾ ਤੋਂ ਸਾਡੇ ਲਈ ਉਚਾਰੀਆਂ ਗਈਆਂ ਨੇ। japji sahib ਜੀ ਦੀ ਬਾਣੀ ਦੀ ਰਚਨਾ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਤੀ ਹੈ ਨਾ। ਇਕੱਲਾ ਇਕੱਲਾ ਸ਼ਬਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਿਆ ਹੈ। ਇਕੱਲਾ ਇਕੱਲਾ ਸ਼ਬਦ ਸਾਡੇ ਨਾਲ ਹੋ ਰਹੀਆਂ ਗੱਲਾਂ ਨੇ। ਤਾਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ japji sahib ਜੀ ਦੀ ਬਾਣੀ ਦਾ ਪਾਠ ਕਰਿਆ ਕਰੋ। ਹੁਣ ਤੁਸੀਂ ਇਹ ਕਹੋਗੇ ਵੀ ਸਵੇਰੇ ਉੱਠ ਕੇ ਤਾਂ japji sahib ਜੀ ਦੀ ਬਾਣੀ ਦਾ ਪਾਠ ਕਰ ਲਿਆ, ਸਵੇਰੇ ਉੱਠ ਕੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਫੜ ਲਏ, ਤਾਂ ਅਸੀਂ ਪੂਰਾ ਦਿਨ ਗੁਰੂ ਚਰਨਾਂ ਨਾਲ ਕਿੰਜ ਜੁੜੇ ਰਹੀਏ? ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਹੁਣ ਜੇ ਇਕੱਲਾ ਨਾਮ ਹੀ ਜਪਣ ਲੱਗ ਗਏ ਤਾਂ ਫਿਰ ਪਰਿਵਾਰ ਨਹੀਂ ਪਾਲਣਾ। ਪਰਿਵਾਰ ਪਾਲਣਾ ਏ ਤੇ ਪਰਿਵਾਰ ਨੂੰ ਪਾਲਣ ਦੇ ਲਈ ਘਰੋਂ ਬਾਹਰ ਜਾਣਾ ਪੈਣਾ ਏ, ਪੈਸਾ ਕਮਾਉਣਾ ਪੈਣਾ ਏ, ਆਪਣਾ ਕੰਮ ਧੰਦਾ ਕਾਰੋਬਾਰ ਦੇਖਣਾ ਪੈਣਾ ਏ। ਭੈਣਾਂ ਬੀਬੀਆਂ ਨੂੰ ਵੀ ਕਿੰਨੀਆਂ ਜ਼ਿੰਮੇਵਾਰੀਆਂ, ਉਹ ਸਾਰੀਆਂ ਨਿਭਾਉਣੀਆਂ ਪੈਣੀਆਂ ਨੇ। ਫਿਰ ਅਸੀਂ ਹਰ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਕਿੰਜ ਫੜ ਕੇ ਰੱਖ ਸਕਦੇ ਹਾਂ? ਤਾਂ ਇਹਦਾ ਤਰੀਕਾ ਇਹ ਆ ਕਿ ਹੱਥ ਕੰਮ ਕਰਨ ਤੇ ਮਨ ਸਾਡਾ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਭੈਣਾਂ ਬੀਬੀਆਂ ਘਰ ਦੇ ਵਿੱਚ ਰੋਟੀ ਬਣਾਉਂਦੀਆਂ ਹੋਈਆਂ, ਝਾੜੂ ਬੋਕਰ ਫੇਰਦੀਆਂ ਹੋਈਆਂ, ਮਤਲਬ ਹਰ ਇੱਕ ਕੰਮ ਕਰਦੀਆਂ ਹੋਈਆਂ ਨਾਲ ਨਾਲ ਗੁਰਮੰਤਰ ਜਪੋ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਕੰਮ ਧੰਦੇ ਕਰੋ। ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਆਪਣੇ ਕੰਮ ਧੰਦੇ ਕਰੋ। ਉਸੇ ਤਰ੍ਹਾਂ ਵੀਰ ਵੀ ਜੋ ਵੀ ਤੁਸੀਂ ਕੰਮ ਧੰਦਾ ਕਰਦੇ ਹੋ, ਜੋ ਵੀ ਤੁਹਾਡਾ ਕਾਰੋਬਾਰ ਆ ਉਹ ਕਰੋ, ਪਰ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਜਦੋਂ ਆਪਾਂ ਗੁਰੂ ਗੁਰੂ ਕਰਦਿਆਂ ਆਪਣੇ ਦੁਨਿਆਵੀ ਕੰਮ ਧੰਦੇ ਕਰਦੇ ਹਾਂ ਤਾਂ ਸੱਚ ਕਰਕੇ ਜਾਣਿਓ ਇਹ ਕੀਤੇ ਹੋਏ ਕੰਮ ਵੀ ਬੰਦਗੀ ਬਣ ਜਾਂਦੇ ਆ। ਜਦੋਂ ਅਸੀਂ ਆਪਣੇ ਕੰਮਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਦੇ ਹਾਂ ਤਾਂ ਇਹ ਵੀ ਬੰਦਗੀ ਦਾ ਹੀ ਰੂਪ ਆ। ਕਿਉਂਕਿ ਇਹ ਨਹੀਂ ਆ ਵੀ ਮੁੱਖ ਤੋਂ ਅਸੀਂ ਵਾਹਿਗੁਰੂ ਜੀ ਵਾਹਿਗੁਰੂ ਜੀ ਕਰੀ ਜਾਈਏ ਤੇ ਆਪਣੇ ਕੰਮ ਦੇ ਨਾਲ ਬੇਈਮਾਨੀ ਕਰੀਏ, ਸੌਦਾ ਘੱਟ ਤੋਲ ਕੇ ਦਈਏ, ਜਾਂ ਜਿੱਥੇ ਵੀ ਆਪਾਂ ਕੰਮ ਕਰਦੇ ਹਾਂ ਤਨਖਾਹ ਪੂਰੀ ਲੈ ਰਹੇ ਹਾਂ ਪਰ ਕੰਮ ਪੂਰੀ ਇਮਾਨਦਾਰੀ ਦੇ ਨਾਲ ਨਾ ਕਰੀਏ, ਤਾਂ ਇਹ ਵੀ ਤਾਂ ਬੇਈਮਾਨੀ ਹੈ ਨਾ। ਮਤਲਬ ਜੋ ਜੋ ਜ਼ਿੰਮੇਵਾਰੀਆਂ ਨੇ ਸਭ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ, ਸੱਚ ਦਾ ਸਾਥ ਦੇਣਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਸਾਡੇ ਅੰਗ ਸੰਗ ਆ, ਹਰ ਵੇਲੇ ਸਾਡੇ ਨਾਲ ਆ। ਕਿਉਂਕਿ ਜੇ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਜੀ ਜਪਦੇ ਰਵਾਂਗੇ ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਤੋਂ ਦੂਰ ਹੋ ਹੀ ਨਹੀਂ ਸਕਦੇ। ਗੁਰੂ ਮੰਤਰ, ਮੂਲ ਮੰਤਰ, ਜਪਜੀ ਸਾਹਿਬ ਜੀ ਦੀ ਬਾਣੀ, ਇਹ ਤਾਂ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਸੋ ਮੁੱਕਦੀ ਗੱਲ ਇਹ ਹੈ ਕਿ ਹਰ ਵੇਲੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ। ਕੰਮ ਧੰਦੇ ਵੀ ਕਰਨੇ ਆ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਪਰ ਸਭ ਤੋਂ ਪਹਿਲਾਂ ਨਾਮ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਜਿਨ੍ਹਾਂ ਦੀ ਅੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਲੱਗ ਗਈ, ਉਹਨਾਂ ਦੀਆਂ ਅੱਖਾਂ ਦੇ ਵਿੱਚ ਫਿਰ ਨੀਂਦ ਨਹੀਂ ਆਉਂਦੀ। ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਪੈ ਜਾਵੇ, ਉਹ ਫਿਰ ਵੇਲਾ ਵਕਤ ਨਹੀਂ ਵਿਚਾਰਦੇ, ਉਹ ਤਾਂ ਹਰ ਵੇਲੇ ਹਰ ਘੜੀ ਗੁਰੂ ਗੁਰੂ ਜਪਦੇ ਰਹਿੰਦੇ ਆ। ਉਹ ਤਾਂ ਬਹਾਨੇ ਲੱਭਦੇ ਆ ਨਾਮ ਜਪਣ ਦੇ। ਜ਼ਿੰਦਗੀ ਦੇ ਵਿੱਚ ਕੋਈ ਖੁਸ਼ੀ ਆਈ, ਚਲੋ ਨਿਤਨੇਮ ਵਧਾ ਲਓ, ਸ਼ੁਕਰਾਨੇ ਦੇ ਵਿੱਚ ਵੱਧ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਆ। ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਈ ਤਾਂ ਵੀ ਨਿਤਨੇਮ ਵਧਾ ਦਿੱਤਾ। ਮਤਲਬ ਉਹ ਤਾਂ ਬਹਾਨੇ ਬਣਾ ਬਣਾ ਕੇ ਨਾਮ ਜਪਦੇ ਆ। ਤੇ ਜਿਨ੍ਹਾਂ ਨੇ ਨਹੀਂ ਜਪਣਾ, ਉਹ ਭਾਵੇਂ ਸਾਰਾ ਦਿਨ ਵਿਹਲੇ ਰਹਿਣ, ਉਹਨਾਂ ਦੇ ਕੋਲ ਨਾ ਜਪਣ ਦੇ ਲਈ ਸੌ ਬਹਾਨੇ ਕਿ ਮੇਰਾ ਤਾਂ ਬਾਣੀ ਦੇ ਵਿੱਚ ਮਨ ਨਹੀਂ ਜੁੜਦਾ, ਮੈਨੂੰ ਤਾਂ ਬਾਣੀ ਦੀ ਸਮਝ ਨਹੀਂ ਆਉਂਦੀ, ਜੇ ਸਮਝ ਨਹੀਂ ਆਉਂਦੀ ਫਿਰ ਪਾਠ ਕਰਨ ਦਾ ਕੀ ਫਾਇਦਾ, ਜਾਂ ਮੇਰੇ ਕੰਮ ਧੰਦੇ ਮੇਰੀਆਂ ਜ਼ਿੰਮੇਵਾਰੀਆਂ ਬਹੁਤ ਨੇ, ਜੇ ਮੈਂ ਸਵੇਰੇ ਜਲਦੀ ਉੱਠਦਾ ਹਾਂ ਤਾਂ ਫਿਰ ਸਾਰੀ ਦਿਹਾੜੀ ਮੇਰਾ ਸਰੀਰ ਥੱਕਿਆ ਰਹਿੰਦਾ, ਮੇਰੀ ਨੀਂਦ ਪੂਰੀ ਨਹੀਂ ਹੁੰਦੀ, ਮੈਂ ਤਾਂ ਇਸ ਤਰ੍ਹਾਂ ਬਿਮਾਰ ਪੈ ਜਾਵਾਂਗਾ, ਡਾਕਟਰ ਨੇ ਮੈਨੂੰ ਕਿਹਾ ਏ ਕਿ ਨੀਂਦ ਪੂਰੀ ਲੈਣੀ ਆ। ਸੰਗਤ ਜੀ, ਮੰਨਦੇ ਆ ਕਿ ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਪੂਰੀ ਨੀਂਦ ਦੀ ਲੋੜ ਆ, ਚੰਗੇ ਭੋਜਨ ਦੀ ਲੋੜ ਆ, ਸੈਰ ਦੀ ਲੋੜ ਆ, ਕਸਰਤ ਦੀ ਲੋੜ ਆ। ਮਤਲਬ ਖਾਣ ਪੀਣ ਵੱਲ ਵੀ ਧਿਆਨ ਦੇਣਾ ਏ ਤੇ ਨੀਂਦ ਵੀ ਪੂਰੀ ਦੇਣੀ ਆ, ਆਰਾਮ ਵੀ ਸਰੀਰ ਨੂੰ ਪੂਰਾ ਦੇਣਾ, ਕਿਉਂਕਿ ਜੇ ਅਸੀਂ ਆਪਣੇ ਸਰੀਰ ਨੂੰ ਪੂਰਾ ਆਰਾਮ ਦੇਵਾਂਗੇ ਤਾਂ ਹੀ ਅਗਲੇ ਦਿਨ ਦੇ ਕੰਮਾਂ ਕਾਰਾਂ ਦੇ ਲਈ ਤਿਆਰ ਹੋਵੇਗਾ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹੀਏ। ਆਪਦੀ ਨੀਂਦ ਅਸੀਂ ਅੰਮ੍ਰਿਤ ਵੇਲੇ 'ਚ ਪੂਰੀ ਨਹੀਂ ਕਰਨੀ। ਜੋ ਕੁਦਰਤ ਨੇ ਨਿਯਮ ਬਣਾ ਕੇ ਦਿੱਤਾ ਹੈ ਨਾ, ਉਹਨਾਂ ਨਿਯਮਾਂ ਦੇ ਅਨੁਸਾਰ ਚੱਲਣਾ ਹੈ। ਸੌਣ ਦੇ ਸਮੇਂ ਤੇ ਸੌਣਾ ਹੈ ਤੇ ਇਮਾਨਦਾਰੀ ਦੇ ਨਾਲ ਉੱਠਣ ਦੇ ਟਾਈਮ ਤੇ ਉੱਠ ਜਾਣਾ ਹੈ। ਤੇ ਸੌਣ ਦਾ ਸਹੀ ਸਮਾਂ ਜੇਕਰ ਤੁਹਾਨੂੰ ਨਹੀਂ ਪਤਾ ਤਾਂ ਆ ਪੰਛੀਆਂ ਨੂੰ ਪੁੱਛ ਲਿਓ ਜੇ। ਸ਼ਾਮਾਂ ਪੈਂਦਿਆਂ ਹੀ ਪੰਛੀ ਚੋਗਾ ਚੁਗ ਕੇ ਆਪੋ ਆਪਣੇ ਆਲਣਿਆਂ ਦੇ ਵਿੱਚ ਪਰਤ ਜਾਂਦੇ ਨੇ ਤੇ ਸਾਡੇ ਉੱਠਣ ਤੋਂ ਪਹਿਲਾਂ ਇਹ ਪੰਛੀ ਉੱਠ ਕੇ ਚਹਿਕ ਰਹੇ ਹੁੰਦੇ ਆ, ਜਿਵੇਂ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰ ਰਹੇ ਹੋਣ। ਸਾਡੇ ਨਾਲੋਂ ਤਾਂ ਇਹ ਜਾਨਵਰ, ਇਹ ਪੰਛੀ ਚੰਗੇ ਆ।
ਜਿਹੜੇ ਕੁਦਰਤ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਚੱਲਦੇ ਆ। ਇਹ ਧਰਤੀ ਦੇ ਉੱਤੇ ਇੱਕ ਇਨਸਾਨ ਹੀ ਆ ਜੋ ਕੁਦਰਤ ਦੇ ਬਣਾਏ ਹੋਏ ਨਿਯਮਾਂ ਦੇ ਉਲਟ ਚੱਲਦਾ ਏ। ਜਦੋਂ ਸੌਣਾ ਉਦੋਂ ਜਾਗਦਾ ਏ ਤੇ ਜਾਗਣ ਦੇ ਵੇਲੇ ਸੌਂ ਜਾਂਦਾ ਏ। ਬਹੁਤ ਭੈਣ ਭਰਾ ਏਦਾਂ ਦੇ ਨੇ ਜੋ ਗੁਰੂ ਪਿਆਰ ਦੇ ਵਿੱਚ ਰਾਤ ਨੂੰ ਬਾਰਾਂ, ਇੱਕ ਵਜੇ, ਦੋ ਵਜੇ ਉੱਠ ਕੇ ਭਜਨ ਬੰਦਗੀ ਕਰਨ ਬੈਠ ਜਾਂਦੇ ਨੇ, ਪਰ ਬਹੁਤੇ ਏਦਾਂ ਦੇ ਵੀ ਆ ਜਿਹੜੇ ਰਾਤ ਨੂੰ ਇੱਕ ਵਜੇ, ਦੋ ਵਜੇ ਸੌਂਦੇ ਆ ਤੇ ਫਿਰ ਸੁਬਾਹ ਨੌ ਦਸ ਵਜੇ ਉੱਠਦੇ ਆ। ਸੋ ਮੁੱਕਦੀ ਗੱਲ ਇਹ ਆ ਵੀ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰੀਏ। ਕੁਦਰਤ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ ਤਾਂ ਇਹ ਪੂਰੇ ਕੁਦਰਤ, ਪੂਰੀ ਕਾਇਨਾਤ ਨੇ ਆਪਣੇ ਆਪ ਸਾਡੇ ਤੇ ਮਿਹਰਬਾਨ ਹੋ ਜਾਣਾ। ਹੁਣ ਆਪਾਂ ਕਹਿੰਦੇ ਆ ਨਾ ਕਿ ਕੁਦਰਤ ਦੀ ਬੜੀ ਕਰੋਪੀ ਆ, ਆਹ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਆ, ਤਾਂ ਆਪਾਂ ਕਿੰਨੀਆਂ ਗੱਲਾਂ ਕਰਦੇ ਆ ਕਿ ਭਾਈ ਕੁਦਰਤ ਦੇ ਨਾਲ ਬਹੁਤ ਖਿਲਵਾੜ ਹੋਇਆ ਏ, ਤੇ ਇਹ ਖਿਲਵਾੜ ਕੀਤਾ ਕਿਹਨੇ ਆ? ਕੁਦਰਤ ਦੇ ਬਣਾਏ ਹੋਏ ਕਿਸੇ ਵੀ ਨਿਯਮ ਦੇ ਨਾਲ ਛੇੜਛਾੜ ਕਰਨਾ ਇਹ ਸਾਡੀ ਗਲਤੀ, ਸਾਡਾ ਗੁਨਾਹ ਏ। ਇਹਦਾ ਖਮਿਆਜਾ ਇੱਕ ਨਾ ਇੱਕ ਦਿਨ ਭੁਗਤਣਾ ਪੈਂਦਾ ਏ। ਸੋ ਕੁਦਰਤ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਚੱਲਾਂਗੇ ਤਾਂ ਫਿਰ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਆ। ਜਿਹੜੇ ਕੰਮ ਸਾਨੂੰ ਅਸੰਭਵ ਲੱਗਦੇ ਆ, ਉਹ ਕੰਮ ਕਰਨੇ ਵੀ ਆਸਾਨ ਹੋ ਜਾਂਦੇ। ਇੰਜ ਲੱਗਦਾ ਵੀ ਜਿਵੇਂ ਕੋਈ ਸ਼ਕਤੀ ਆਪ ਆਣ ਕੇ ਸਾਡੇ ਕੰਮ ਕਰਵਾ। ਸੋ ਆਓ ਆਪਾਂ ਵੀ ਕੁਦਰਤ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਚੱਲਣ ਦੀ ਆਦਤ ਪਾਈਏ। ਰਾਤ ਨੂੰ ਸਮੇਂ ਸਿਰ ਭੋਜਨ ਪ੍ਰਸ਼ਾਦਾ ਖਾ ਕੇ ਸਮੇਂ ਸਿਰ ਸੌਣ ਦੀ ਆਦਤ ਪਾਈਏ। ਜੇ ਸਮੇਂ ਸਿਰ ਸੌਂ ਜਾਵਾਂਗੇ ਤਾਂ ਸਮੇਂ ਸਿਰ ਉੱਠ ਪਾਵਾਂਗੇ। ਰਾਤ ਨੂੰ ਨੌ ਤੋਂ ਦਸ ਦੇ ਵਿਚਕਾਰ ਸੌਂ ਜਾਈਏ ਤਾਂ ਆਪਣੇ ਆਪ ਹੀ ਸਵੇਰੇ ਤਿੰਨ ਤੋਂ ਚਾਰ ਦੇ ਵਿਚਕਾਰ ਜਾਗ ਆ ਜਾਂਦੀ ਆ। ਸਾਡੀ ਨੀਂਦ ਵੀ ਪੂਰੀ ਹੋ ਜਾਂਦੀ ਆ, ਸਰੀਰ ਨੂੰ ਪੂਰਾ ਆਰਾਮ ਵੀ ਮਿਲ ਜਾਂਦਾ ਏ ਤੇ ਅਸੀਂ ਅੰਮ੍ਰਿਤ ਵੇਲਾ ਵੀ ਸੰਭਾਲ ਲੈਂਦੇ ਆ। ਬਸ ਆਪਣੀਆਂ ਆਦਤਾਂ ਬਦਲਣ ਦੀ ਲੋੜ ਆ, ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਆ ਤੁਸੀਂ ਤਿੰਨ ਮਹੀਨੇ ਦਾ ਨੇਮ ਲੈ ਲਓ, ਇਹ ਤਿੰਨ ਮਹੀਨੇ ਦਾ ਆਪਣੇ ਆਪ ਦੇ ਉੱਤੇ ਬੈਨ ਲਾ ਲਓ ਵੀ ਪੂਰੇ ਤਿੰਨ ਮਹੀਨੇ, ਸਤੰਬਰ, ਅਕਤੂਬਰ, ਨਵੰਬਰ, ਵਿੱਚੇ ਦਸੰਬਰ ਨੂੰ ਵੀ ਪਾ ਲਓ, ਮਤਲਬ ਇਸ ਸਾਲ ਦੇ ਜਿਹੜੇ ਇਹ ਸਾਢੇ ਕੁ ਤਿੰਨ ਮਹੀਨੇ ਬਚੇ ਆ ਨਾ, ਇਹ ਨਿਯਮ ਬਣਾ ਲਓ ਕਿ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ ਮੈਂ ਇੱਕ ਦਿਨ ਵੀ ਰਾਤ ਨੂੰ ਲੇਟ ਨਹੀਂ ਸੌਵਾਂਗਾ, ਸਵੇਰੇ ਲੇਟ ਨਹੀਂ ਉੱਠਾਂਗਾ। ਬਸ ਸਿਰਫ ਆਪਣਾ ਸੌਣ ਦਾ ਅਤੇ ਸਵੇਰੇ ਉੱਠਣ ਦਾ ਸਮਾਂ ਸਹੀ ਕਰ ਲਓ, ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਸਾਰੀ ਸੈਟਿੰਗ ਹੋ ਜਾਣੀ ਆ। ਸਾਰੇ ਕੰਮ ਧੰਦੇ ਵਧੀਆ ਤਰੀਕੇ ਦੇ ਨਾਲ ਹੋਣੇ ਸ਼ੁਰੂ ਹੋ ਜਾਣੇ ਆ। ਜਿਹੜੇ ਸਰੀਰਕ ਦੁੱਖ ਰੋਗ ਨੇ ਉਹ ਵੀ ਠੀਕ ਹੋਣੇ ਸ਼ੁਰੂ ਹੋ ਜਾਣੇ ਆ। ਜ਼ਿੰਦਗੀ ਦੀ ਨਿਰਾਸ਼ਾ, ਦਲਿੱਦਰਤਾ ਖਤਮ ਹੋ ਜਾਣੀ ਹੈ, ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ, ਸਿਰਫ ਸਾਡੀ ਇੱਕ ਆਦਤ ਬਦਲਣ ਕਰਕੇ, ਰਾਤ ਨੂੰ ਸੌਣ ਦਾ ਸਮਾਂ। ਸੋ ਸੰਗਤ ਜੀ, ਇਹ ਬੇਨਤੀਆਂ ਨੂੰ ਜ਼ਰੂਰ ਪ੍ਰਮਾਣ ਕਰੋ, ਆਪਣੇ ਆਪ ਦੇ ਉੱਤੇ ਨਾ ਇਹ ਬੈਨ ਜ਼ਰੂਰ ਲਗਾਓ, ਜਿਵੇਂ ਵੀ ਲਗਾ ਸਕਦੇ ਹੋ। ਭਾਵੇਂ ਤੁਸੀਂ ਫਿਰ ਸੁੱਖਣਾ ਦਾ ਸਹਾਰਾ ਹੀ ਲੈ ਲਓ, ਜਿਵੇਂ ਕਈ ਭੈਣ ਭਰਾ ਸੁੱਖ ਕੇ ਕਈ ਕੰਮ ਕਰਦੇ ਆ ਨਾ, ਵੀ ਮੈਂ ਇੰਨੇ ਦਿਨ ਗੁਰੂ ਘਰੇ ਜਾ ਕੇ ਸੇਵਾ ਕਰਨੀ ਆ, ਇਹ ਮੇਰੀ ਸੁੱਖ ਆ, ਮੈਂ ਇੰਨੇ ਦਿਨ ਪਾਠ ਕਰਨੇ ਆ, ਇਹ ਮੇਰੀ ਸੁੱਖ ਆ, ਮੈਂ ਸੁੱਖਿਆ ਸੀ ਬਾਬਾ ਜੀ ਦੇ ਅੱਗੇ, ਤਾਂ ਬਸ ਇਹ ਸੁੱਖ ਸੁੱਖ ਲਓ, ਇਹ ਬੈਣ ਆਪਣੇ ਆਪ ਤੇ ਲਗਾ ਲਓ, ਜਿਵੇਂ ਮਰਜ਼ੀ ਲਗਾ ਲਓ। ਇਹ ਦੋ ਹਜ਼ਾਰ ਪੱਚੀ ਦੇ ਜਿੰਨੇ ਵੀ ਦਿਨ ਬਚੇ ਆ ਨਾ, ਇਹਦਾ ਹਰ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਚੜੋ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ। ਅੰਮ੍ਰਿਤ ਵੇਲੇ ਨੂੰ ਮਹਾਂਪੁਰਖ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਹੀ ਕਹਿੰਦੇ ਨੇ। ਤੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਆ, ਭਜਨ ਬੰਦਗੀ ਕਰਦੇ ਨੇ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਬਣ ਜਾਂਦੇ ਆ। ਤੇ ਗੋਦੀ ਦਾ ਲਾਲ ਮਾਂ ਪਿਓ ਨੂੰ ਸਭ ਤੋਂ ਪਿਆਰਾ ਹੁੰਦਾ ਏ। ਉਹਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਦਾ ਫਿਕਰ ਮਾਂ ਪਿਓ ਨੂੰ ਹੁੰਦਾ, ਕਿਉਂਕਿ ਉਹ ਇਸ ਗੱਲ ਨੂੰ ਸਮਝਦੇ ਆ ਕਿ ਇਹ ਬੱਚਾ ਸਾਡੇ ਤੇ ਨਿਰਭਰ ਆ, ਇਹਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਅਸੀਂ ਹੀ ਪੂਰੀਆਂ ਕਰਨੀਆਂ ਨੇ। ਸੋ ਆਓ ਆਪਾਂ ਵੀ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਉੱਠ ਕੇ ਗੁਰੂ ਗੁਰੂ ਕਰੀਏ, ਗੁਰੂ ਮੰਤਰ ਮੂਲ ਮੰਤਰ ਜਪੀਏ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀਏ, ਤਾਂ ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਬਣ ਜਾਵਾਂਗੇ। ਫਿਰ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ ਆਪਣੇ ਆਪ ਹੀ ਛੂ ਮੰਤਰ ਹੋ ਜਾਣਗੀਆਂ, ਪਤਾ ਹੀ ਨਹੀਂ ਲੱਗਣਾ ਵੀ ਇਹ ਪਰੇਸ਼ਾਨੀਆਂ ਕਿੱਥੇ ਗਈਆਂ।